ਸਿੱਧੇ ਤੌਰ ਤੇ ਨੋਟਿਸ ਆ ਰਹੇ ਨੇ ਬਹੁਤ ਸਾਰੇ ਗੁਰਦੁਆਰਿਆਂ, ਬਹੁਤ ਸਾਰੇ ਚਰਚਿਸ ਤੇ ਮੰਦਰਾਂ ਨੂੰ ਢਾਹਣ ਦੀ ਗੱਲ ਹੋ ਰਹੀ ਆ। ਮਣੀ ਮਾਜਰੇ ਦੇ ਵਿੱਚ ਵੀ ਢਾਇਆ ਗਿਆ ਇੱਕ ਮੰਦਰ ਦੀ ਅਵੈਧ ਕਮਰਿਆਂ ਨੂੰ ਦੱਸ ਕੇ, ਜਿੱਥੇ ਮੇਅਰ ਖੁਦ ਬਲਡੋਜ਼ਰ ਦੇ ਅੱਗੇ ਲੇਟ ਗਏ, ਉਹਨਾਂ ਦੇ ਜੋ ਪ੍ਰਭਾਰੀ ਸੀਗੇ ਆਮ ਆਦਮੀ ਪਾਰਟੀ ਦੇ, ਉਹ ਵੀ ਲੇਟ ਗਏ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਸਿਚੁਏਸ਼ਨ ਨੂੰ?
ਇਲੈਕਸ਼ਨ ਦੇ ਵਿੱਚ ਉਹਨਾਂ ਨੇ ਸਾਰੇ ਸਿਵਿਕ ਇਸ਼ੂਜ਼ ਦੇ ਉੱਤੇ ਗੱਲ ਕੀਤੀ। ਉਹ ਜਾ ਕੇ ਉੱਥੇ ਸਫਾਈ ਦੇ ਉੱਥੇ ਪਹਾੜ ਦੇ ਉੱਤੇ ਵੀ ਖੜੇ ਹੋ ਕੇ ਵੀਡੀਓ ਬਣਾਉਂਦੇ ਸੀਗੇ। ਅੱਜ ਉਹਨਾਂ ਨੇ ਆਪਣਾ ਪੱਲਾ ਝਾੜ ਦਿੱਤਾ ਕਿ ਜੀ ਸਾਡੀ ਸਿਵਿਕ ਇਸ਼ੂਜ਼ ਬਾਰੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਉਹ ਤੇ ਬੜੇ ਮੀਆਂ ਤੋਂ ਬੜੇ ਮੀਆਂ, ਇਹ ਛੋਟੇ ਮੀਆਂ ਵੀ ਸੁਭਾਨ ਅੱਲਾਹ। ਤੁਸੀਂ ਆਪਣਾ ਜਿੱਥੇ ਤੁਹਾਡੇ ਦਫ਼ਤਰ ਦੇ ਵਿੱਚ ਜਿਸ ਵੇਲੇ ਆਰਡਰ ਇਸ਼ੂ ਹੋ ਰਿਹਾ ਹੈ, ਤੇ ਕਿਆ ਉਹ ਤੁਹਾਡੀ ਜਾਣਕਾਰੀ ਦੇ ਬਿਨਾਂ ਹੀ ਹੋ ਰਿਹਾ?
ਚੰਡੀਗੜ੍ਹ ਦੀ ਮਿਊਨਿਸਪਲ ਕਾਰਪੋਰੇਸ਼ਨ ਅਕਸਰ ਚਰਚਾ ਦੇ ਵਿੱਚ ਰਹਿੰਦੀ ਆ ਤੇ ਪਰਸੋਂ ਮਣੀ ਮਾਜਰਾ ਦੇ ਵਿੱਚ ਇੱਕ ਅਵੈਧ ਕਹਿ ਸਕਦੇ ਕਿ ਮੰਦਿਰ ਦੀ ਕੰਸਟਰਕਸ਼ਨ ਨੂੰ ਲੈ ਕੇ ਉੱਥੇ ਢਾਹ ਦਿੱਤਾ ਗਿਆ ਕੁਝ ਦੁਕਾਨਾਂ ਸੀ, ਜਿੱਥੇ ਕਿ ਮੇਅਰ ਅਤੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਵੱਲੋਂ ਵੀ ਜੰਮ ਕੇ ਹੰਗਾਮਾ ਕੀਤਾ ਗਿਆ, ਜਿਸ ਦੇ ਵਿੱਚ ਕਿ 106 ਦੇ ਕਰੀਬ ਹੋਰ ਜਿਹੜੇ ਕਿ ਮੰਦਿਰ, ਗੁਰਦੁਆਰੇ ਜਾਂ ਮਸਜਿਦ, ਦਰਗਾਹ ਵੀ ਹੋਰ ਜਿਹੜੀ ਕਿ ਢਾਈਆਂ ਜਾਣਗੀਆਂ। ਸਾਡੇ ਨਾਲ ਸੰਜੇ ਟੰਡਨ ਜੀ, ਬੀਜੇਪੀ ਚੰਡੀਗੜ੍ਹ ਦੇ ਪ੍ਰਧਾਨ ਨੇ, ਗੱਲਬਾਤ ਕਰਦੇ ਹਾਂ। ਟੰਡਨ ਸਾਹਿਬ, ਸਿੱਧੇ ਤੌਰ ਤੇ ਨੋਟਿਸ ਆ ਰਹੇ ਨੇ ਬਹੁਤ ਸਾਰੇ ਗੁਰਦੁਆਰਿਆਂ, ਬਹੁਤ ਸਾਰੇ ਚਰਚਿਸ ਤੇ ਮੰਦਰਾਂ ਨੂੰ ਢਾਹਣ ਦੀ ਗੱਲ ਹੋ ਰਹੀ ਆ। ਮਣੀ ਮਾਜਰੇ ਦੇ ਵਿੱਚ ਵੀ ਢਾਇਆ ਗਿਆ ਇੱਕ ਮੰਦਿਰ ਦੀ ਅਵੈਧ ਕਮਰਿਆਂ ਨੂੰ ਦੱਸ ਕੇ, ਜਿੱਥੇ ਮੇਅਰ ਖੁਦ ਬਲਡੋਜ਼ਰ ਦੇ ਅੱਗੇ ਲੇਟ ਗਏ, ਉਹਨਾਂ ਦੇ ਜੋ ਪ੍ਰਭਾਰੀ ਸੀਗੇ ਆਮ ਆਦਮੀ ਪਾਰਟੀ ਦੇ, ਉਹ ਵੀ ਲੇਟ ਗਏ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਸਿਚੁਏਸ਼ਨ ਨੂੰ? ਕਿਉਂਕਿ ਤਿਵਾੜੀ ਸਾਹਿਬ ਸਿੱਧੇ ਤੌਰ ਤੇ ਕਹਿ ਰਹੇ ਕਿ ਸਾਡਾ ਇਹਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਗੀ, ਸਾਡਾ ਇਹ 'ਚ ਕੋਈ ਰੋਲ ਹੀ ਨਹੀਂ ਗਾ। ਤੁਸੀਂ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲੀ ਗੱਲ ਤੇ ਹੈ ਕਿ ਤਿਵਾੜੀ ਸਾਹਿਬ ਨੇ ਆਪਣਾ ਰੋਲ ਹੀ ਬਦਲ ਲਿਆ। ਇਲੈਕਸ਼ਨ ਦੇ ਵਿੱਚ ਉਹਨਾਂ ਨੇ ਸਾਰੇ ਸਿਵਿਕ ਇਸ਼ੂਜ਼ ਦੇ ਉੱਤੇ ਗੱਲ ਕੀਤੀ। ਉਹ ਜਾ ਕੇ ਉੱਥੇ ਸਫਾਈ ਦੇ ਉੱਥੇ ਪਹਾੜ ਦੇ ਉੱਤੇ ਵੀ ਖੜੇ ਹੋ ਕੇ ਵੀਡੀਓ ਬਣਾਉਂਦੇ ਸੀਗੇ। ਅੱਜ ਉਹਨਾਂ ਨੇ ਆਪਣਾ ਪੱਲਾ ਝਾੜ ਦਿੱਤਾ ਕਿ ਜੀ ਸਾਡੀ ਸਿਵਿਕ ਇਸ਼ੂਜ਼ ਬਾਰੇ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਉਹ ਐਮਪੀ ਹੋਣ ਦੇ ਨਾਲ ਨਾਲ ਉਹ ਜਿਹੜੇ ਕਾਰਪੋਰੇਸ਼ਨ ਦੇ ਵੀ ਮੈਂਬਰ ਹੈ, ਤੇ ਕਾਰਪੋਰੇਸ਼ਨ ਦੇ ਮੈਂਬਰ ਹੋਣ ਦੇ ਜਿਹੜੇ ਹੈਗੇ ਉਹਦੇ ਤੇ ਕਾਰਪੋਰੇਸ਼ਨ ਨੂੰ ਦੇਖਣ ਦੀ ਤੇ ਉਹਨਾਂ ਦੀ ਜ਼ਿੰਮੇਵਾਰੀ ਉਹ ਵੀ ਬਣਦੀ। ਤੇ ਉਹ ਪਿੱਛੇ ਥੋੜੇ ਦਿਨ ਪਹਿਲੇ ਉੱਥੇ ਗਏ ਵੀ ਸੀਗੇ ਕਾਰਪੋਰੇਸ਼ਨ 'ਚ, ਕਮਿਸ਼ਨਰ ਦੇ ਨਾਲ ਵੀ ਮੀਟਿੰਗ ਕਰਕੇ ਆਏ ਨੇ। ਐਡੀ ਛੇਤੀ ਉਹਨਾਂ ਦਾ ਇਹ ਰੋਲ ਦਿਖ ਜਾਏਗਾ ਕਿ ਉਹਨਾਂ ਨੇ ਉਹ ਲਿਖ ਹੀ ਦਿੱਤਾ ਉਹਦੇ ਉੱਤੇ ਆਪਣੀ ਉਹਦੇ ਤੇ, ਇਹ ਜਿਹੜਾ ਹੈਗਾ ਆ ਜਿਹੜਾ ਟਵਿੱਟਰ ਦੇ ਉੱਤੇ ਜਿਹੜਾ ਐਕਸ ਜਿਹੜਾ ਹੈ, ਉਹਦੇ ਤੇ ਉਹਨਾਂ ਨੇ ਕਰ ਹੀ ਦਿੱਤਾ, MPs are not accountable for civic issues। ਇਹ ਉਹਨਾਂ ਨੇ ਉੱਥੇ ਲਿਖ ਕੇ ਉਹਦੇ ਤੇ ਪੋਸਟ ਕਰ ਦਿੱਤਾ। ਤੇ ਪਹਿਲੀ ਚੀਜ਼ ਤੇ ਇਹ ਪੁੱਛਣ ਵਾਲੀ ਹੈ ਉਹਨਾਂ ਨੂੰ ਕਿ ਜੀ ਤੁਸੀਂ ਸਾਰੇ ਇਸ਼ੂਜ਼ ਚੁੱਕੇ ਕਾਰਪੋਰੇਸ਼ਨ ਦੇ ਔਰ ਉਸ ਤੋਂ ਬਾਅਦ ਅੱਜ ਤੁਸੀਂ ਉੱਥੋਂ ਪੱਲਾ ਝਾੜ ਦਿੱਤਾ। ਦੂਜੇ ਪਾਸੇ ਆ ਜਾਓ, ਕਾਰਪੋਰੇਸ਼ਨ 'ਚ ਇਸ ਵੇਲੇ ਕਿਹਦਾ ਰਾਜ ਹੈ? ਆਮ ਆਦਮੀ ਪਾਰਟੀ ਦਾ।
ਅਲਾਇੰਸ ਦਾ।
ਉਹ ਤੇ ਬੜੇ ਮੀਆਂ ਤੋਂ ਬੜੇ ਮੀਆਂ, ਇਹ ਛੋਟੇ ਮੀਆਂ ਵੀ ਸੁਭਾਨ ਅੱਲਾ। ਉਹਨਾਂ ਨੇ ਕੀ ਕੀਤਾ ਉੱਥੇ ਕਿ ਕਾਰਪੋਰੇਸ਼ਨ ਨੇ ਆ ਨੋਟਿਸ ਜਾਰੀ ਕੀਤਾ ਜੀ, ਇਹ ਦੇਖੋ, ਕਾਰਪੋਰੇਸ਼ਨ ਨੇ ਨੋਟਿਸ ਦਿੱਤਾ ਜਿਹੜੇ ਇਹ ਮੰਦਰ, ਗੁਰਦੁਆਰਾ, ਜਿਹੜਾ ਚਰਚਿਜ਼ ਨੂੰ, ਇਹ ਕਾਰਪੋਰੇਸ਼ਨ ਕਮਿਸ਼ਨਰ ਦੇ ਸਾਈਨ ਨੇ। ਇਹ ਉੱਥੋਂ ਇਹ ਨੋਟਿਸ ਜਿਹੜਾ ਹੈਗਾ ਸਾਰਿਆਂ ਨੂੰ ਦਿੱਤਾ ਗਿਆ। ਅੱਜ ਇਸ ਨੋਟਿਸ ਤੋਂ ਬਾਅਦ ਉੱਥੇ ਮੇਅਰ ਜਾ ਕੇ ਉਹਦੇ ਅੱਗੇ ਲੇਟ ਜਾਏ ਤੇ ਤੁਸੀਂ ਆਪਣਾ ਜਿੱਥੇ ਤੁਹਾਡੇ ਦਫ਼ਤਰ ਦੇ ਵਿੱਚ ਜਿਸ ਵੇਲੇ ਆਰਡਰ ਇਸ਼ੂ ਹੋ ਰਿਹਾ ਹੈ ਤੇ ਕਿਆ ਉਹ ਤੁਹਾਡੀ ਜਾਣਕਾਰੀ ਦੇ ਬਿਨਾਂ ਹੀ ਹੋ ਰਿਹਾ?
ਬੁਲਡੋਜ਼ਰ।
ਤੁਹਾਨੂੰ ਪਤਾ ਹੀ ਨਹੀਂ ਹੈ ਕਿ ਕੀ ਕਾਰਪੋਰੇਸ਼ਨ ਚੱਲ ਰਹੀ। ਉਧਰ ਆਰਡਰ ਇਸ਼ੂ ਕਰਾਉਂਦੇ ਹੋ, ਉੱਥੇ ਜਾ ਕੇ ਘੜਿਆਲੀ ਆਂਸੂ ਬਹਾਉਂਦੇ ਹੋ ਤੁਸੀਂ, ਲੋਕਾਂ ਅੱਗੇ ਆਂਸੂ ਬਹਾਉਂਦੇ ਹੋ। ਤੁਸੀਂ ਮੈਨੂੰ ਦੱਸੋ, ਪਿਛਲੇ 10 ਸਾਲਾਂ ਦੇ ਵਿੱਚ ਅਸੀਂ ਕੋਈ ਵੀ ਮੰਦਰ ਢਹਿਣ ਨਹੀਂ ਦਿੱਤਾ, ਕੋਈ ਗੁਰਦੁਆਰਾ ਸਾਹਿਬ, ਕੋਈ ਜਿਹੜੀ ਹੈਗੀ ਆ ਮਸਜਿਦ, ਕੋਈ ਚਰਚ, ਅਸੀਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਕੋਈ ਇਹੋ ਜਿਹਾ ਕੋਈ ਐਕਸ਼ਨ ਜਿਹੜਾ ਹੈਗਾ ਉਹ ਨਹੀਂ ਹੋਣ ਦਿੱਤਾ, ਭਾਵੇਂ ਉਹ ਸਟੇਟ ਆਫਿਸ ਸੀ, ਭਾਵੇਂ ਕਾਰਪੋਰੇਸ਼ਨ ਸੀਗੀ। ਅੱਜ ਹੁਣ ਇਹਨਾਂ ਨੇ ਇਹ ਕੀ ਇਹ ਕੱਢਿਆ? ਇਹ ਕੀ ਕੋਈ ਇਹੋ ਜਿਹਾ ਤਰੀਕਾ ਹੈ ਕਿ ਇਹ ਲੋਕਾਂ ਦੇ ਨਾਲ ਕੋਈ ਵਿਤਕਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ? ਇਹਦੇ ਬਾਰੇ ਸਿੱਧਾ ਇਹਨਾਂ ਨੂੰ ਚਾਹੀਦਾ ਸੀਗਾ ਕਿ ਕਾਰਪੋਰੇਸ਼ਨ ਦੇ ਲੈਵਲ ਦੇ ਉੱਤੇ ਇਹ ਜਿੰਨੀਆਂ ਇਹੋ ਜਿਹੀਆਂ ਜਗ੍ਹਾਵਾਂ ਹੈ, ਉਹਦੇ ਬਾਰੇ ਤੁਸੀਂ ਇੱਕ ਵਾਈਟ ਪੇਪਰ ਤਿਆਰ ਕਰੋ, ਕਿਹੜੀ ਕਿਹੜੀਆਂ ਜਗ੍ਹਾਵਾਂ, ਕਿੰਨੀਆਂ ਪੁਰਾਣੀਆਂ, ਉੱਥੇ ਕੋਈ ਪ੍ਰਾਚੀਨ ਜਿਹੜੇ ਹੈਗੇ ਆ, ਜੇ ਕਿਸੇ ਨੇ ਕਬਜ਼ਾ ਕੀਤਾ ਜਿਹੜਾ ਪਿਛਲੇ 2, 4, 5 ਸਾਲਾਂ ਦੇ ਵਿੱਚ, ਉਹਦੇ ਉੱਤੇ ਤੇ ਤੁਸੀਂ ਆਪਣਾ ਜਿਹੜਾ ਐਕਸ਼ਨ ਕਰਦੇ ਹੋ ਨਾਲੋਂ ਨਾਲ ਕਰਨਾ ਚਾਹੀਦਾ। ਲੇਕਿਨ ਜਿਹੜੇ ਕੋਈ ਉੱਥੇ ਪੁਰਾਣੇ ਜਿਹੜੀ ਹੈਗੀ ਆ ਬਣੀਆਂ ਹੋਈਆਂ, ਚੰਡੀਗੜ੍ਹ ਦੇ ਬਣਨ ਤੋਂ ਪਹਿਲੇ ਦੇ ਕਈ ਇਸ ਤਰ੍ਹਾਂ ਦੇ ਮੰਦਿਰ ਬਣੇ ਦੇ ਹੈ, ਉਹਦੇ ਬਾਰੇ ਸਰਚ ਕਰਕੇ ਫਿਰ ਉਹਨਾਂ ਦੇ ਏਰੀਆਜ਼ ਨੂੰ ਉਹਨਾਂ ਨੂੰ ਐਲੋਕੇਟ ਕਰਨ ਵਾਸਤੇ ਉਹਦਾ ਰਸਤਾ ਸਾਹਮਣੇ ਕਰ ਲਿਆਉਣਾ ਚਾਹੀਦਾ। ਮੈਨੂੰ ਜਾਪਦਾ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੀ ਪ੍ਰੋਬਲਮ ਨੂੰ ਵੀ ਸੋਲਵ ਕਰੋਗੇ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਉਹਦੀ ਵੀ ਕਦਰ ਕਰੋਗੇ। ਇਹਦੇ ਤੋਂ ਭੱਜਣਾ ਨਹੀਂ ਚਾਹੀਦਾ, ਭਾਵੇਂ ਉਹ ਕਾਂਗਰਸ ਪਾਰਟੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ। ਲੇਕਿਨ ਫਿਰ ਵੀ ਮੈਂ ਕਹਾਂਗਾ ਕਿ ਭਾਰਤੀ ਜਨਤਾ ਪਾਰਟੀ ਆਪਣੀ ਜ਼ਿੰਮੇਵਾਰੀ ਸਮਝਦੀ ਹੋਈ ਤਾਂ ਵੀ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕਰਾਂਗੇ ਔਰ ਅਸੀਂ ਕਾਰਪੋਰੇਸ਼ਨ ਨਾਲ ਵੀ ਗੱਲ ਕਰਾਂਗੇ, ਤਾਂ ਕਿਸੇ ਵੀ ਬੰਦੇ ਦੇ ਨਾਲ ਕੋਈ ਵਿਤਕਰਾ ਨਾ ਹੋਵੇ।
ਅਸੈਂਬਲੀ ਦਾ ਹੁਣ ਸੈਸ਼ਨ ਵੀ ਗਿਆ, ਕਾਰਪੋਰੇਸ਼ਨ ਦੇ ਵਿੱਚ ਬਹੁਤ ਸਾਰੇ ਮਤੇ ਪਾਸ ਹੋਏ, ਉਸ ਵਕਤ ਵੀ ਕੁਛ ਅਜਿਹਾ ਨੋਟੀਫਿਕੇਸ਼ਨ ਨਹੀਂ ਆਇਆ ਕਿ ਇੰਨੇ ਅਵੈਧ ਜਿਹੜੀ ਕਿ ਇਲਾਕਿਆਂ ਦੇ ਵਿੱਚੋਂ ਢੋਆ ਢੁਆਈ ਹੋ ਜੂਗੀ। ਅਤੇ ਜੇ ਐਮਪੀ ਸਾਹਿਬ ਦੀ ਗੱਲ ਕੀਤੀ, ਉਹਨਾਂ ਟਵੀਟ ਕਰਕੇ ਇਹ ਵੀ ਕਹੇ ਕਿ ਮੇਰੇ ਇਹ ਅਧੀਨ ਨਹੀਂ ਆਉਂਦਾ, ਮੇਰਾ ਕੰਮ ਨਹੀਂ ਗਾ, ਅਤੇ ਜੋ ਮੇਅਰ ਨੇ ਉਹ ਵੀ ਹੁਣ ਬੁਲਡੋਜ਼ਰ ਦੇ ਸਾਹਮਣੇ। ਅਜਿਹੇ ਵਿੱਚ ਲੋਕ ਕੀ ਕਰਨਗੇ? ਲੋਕ ਕਿਹਨਾਂ ਕੋਲ ਜਾਣਗੇ? ਕਿ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ ਜਾਂ ਧਰਨੇ 'ਤੇ ਆਉਣਗੇ?
ਦੇਖੋ, ਲੋਕਾਂ ਨੂੰ ਤੰਗ ਕਰਨ ਦੇ ਤਰੀਕੇ ਹੈ ਜੀ ਇਹਨਾਂ ਦੇ। Punjab ਦੇ ਵਿੱਚ ਵੀ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ, ਦਿੱਲੀ 'ਚ ਉਹਨਾਂ ਤੋਂ ਨਹੀਂ ਸੰਭਾਲਿਆ ਜਾ ਰਿਹਾ, ਹੁਣ ਚੰਡੀਗੜ੍ਹ ਦੇ ਵਿੱਚ ਉਹ ਇਹੋ ਜਿਹੀਆਂ ਜਿਹੜੀ ਹੈਗੀ ਹੈ, ਇਹੋ ਜਿਹੀਆਂ ਘਟਨਾਵਾਂ ਉਹ ਕਰ ਰਹੇ ਨੇ। ਆਮ ਜਨਤਾ ਸਮਝ ਰਹੀ ਹੈਗੀ ਆ, ਅੱਜ ਹੀ ਸਮਝ ਆ ਗਈ ਹੈ ਕਿ ਭਾਈ ਅਸੀਂ ਕਿੱਥੇ ਗਲਤੀ ਕਰ ਲਈ।
ਭਾਜਪਾ ਹੁਣ ਕੀ ਕਰੇਗੀ? ਕੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਏਗੀ ਜਾਂ ਕੋਈ ਧਰਨਾ ਪ੍ਰਦਰਸ਼ਨ ਕਰੇਗੀ? ਇਹ ਕਿਉਂਕਿ ਇਹ ਪਹਿਲਾਂ ਕਾਰਵਾਈ ਹੋਈ ਸੀਗੀ ਮਣੀ ਮਾਜਰੇ ਵਿੱਚ, ਹਜੇ ਹੋਰ ਵੀ ਪਈਆਂ ਨੇ, ਤਕਰੀਬਨ 105 ਦੇ ਕਰੀਬ ਹੋਰ ਵੀ ਹੋਣ ਪਈਆਂ ਨੇ ਜਿਨ੍ਹਾਂ ਦੀ ਹਜੇ ਢੋਆ ਢੋਆਈ ਹੋਵੇਗੀ।
ਨਹੀਂ, ਭਾਜਪਾ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਨਾਲ, ਕਾਰਪੋਰੇਸ਼ਨ ਦੇ ਨਾਲ ਗੱਲ ਕਰਕੇ ਇਹਨੂੰ ਮੈਟਰ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੇਗੀ।
ਅਗਰ ਇੱਥੋਂ ਵੀ ਨਹੀਂ ਨਿਕਲਦਾ ਹੱਲ, ਫਿਰ ਕੀ ਨਿਕਲੇ, ਫਿਰ ਕੀ ਕਰਨਾ?
ਉਹ ਤੇ ਜਦੋਂ ਇਹ ਹੋਏਗਾ, ਉਸ ਤੋਂ ਬਾਅਦ ਦੇਖਾਂਗੇ।
ਠੀਕ, ਤਾਂ ਇਹ ਸਨ ਸਾਡੇ ਨਾਲ ਸੰਜੇ ਟੰਡਨ ਜੀ। ਸਿੱਧੇ ਤੌਰ ਤੇ ਕਿਹਾ ਗਿਆ ਕਿ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਅਤੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਇਸ ਤੋਂ ਬਾਅਦ ਅਗਲੀ ਰਣਨੀਤੀ ਵੀ ਜਿਹੜੀ ਕਿ ਰੱਖੀ ਜਾਵੇਗੀ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Living India News, Chandigarh.